ਇਹ ਹਰਿੰਦਰਪਾਲ ਸਿੰਘ, ਪਤਾ ਨਹੀਂ ਈਸ਼ਰ ਹੈ ਕਿ ਕਿੱਛਰ ਹੈ, ਜੋ ਵੀ ਹੈਗਾ, ਇੱਛਰ ਹੈ, ਜਿਹੜਾ ਵੀ ਇੱਛਰ ਉੱਛਰ ਹੈਗਾ, ਜੋ ਵੀ ਵਟਐਵਰ, ਮੈਂ ਤਾਂ ਰਿਸਪੈਕਟ ਨਹੀਂ ਕਰਦਾ। ਜਿੱਡੀ ਵੱਡੀ ਮਰਜ਼ੀ ਪੱਗ ਬੰਨ੍ਹੀ ਹੋਵੇ, ਮੁੱਛਾਂ ਕੁੰਡੀਆਂ ਹੋਣ, ਥੱਲੇ ਨੂੰ ਹੋਣ, ਟਾਈ ਲਾਈ, ਕੋਟ ਪਾਇਆ, ਕੌਣ, I don't care. ਮੇਰਾ ਇਹੋ ਜਿਹੀਆਂ ਗੱਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਲਾਇਰ ਐਂਡ ਲਾ ਫਰਮ, ਇਦਾਂ ਦੇ ਲਾਇਰ ਮੈਂ ਹਿੰਦੁਸਤਾਨ ਦੀਆਂ ਕਾਤਲ ਅਦਾਲਤਾਂ ਨੂੰ ਮਾਣਯੋਗ ਅਦਾਲਤਾਂ ਕਹਿੰਦਿਆਂ ਦੇਖਿਆ, ਹਿੰਦੁਸਤਾਨ ਦੇ ਦੱਲਿਆਂ ਦੇ ਸਾਹਮਣੇ ਕੋਡੇ ਹੁੰਦੇ ਦੇਖਿਆ ਮੈਂ, ਹਿੰਦੁਸਤਾਨ ਦੇ ਵਿੱਚ ਕਾਤਲ ਰੇਪਿਸਟ ਦੇ ਸਾਹਮਣੇ ਕੋਡੇ ਹੁੰਦੇ ਦੇਖੇ ਔਰ ਕਾਤਲ ਔਰ ਰੇਪਿਸਟ ਦੇ ਹੱਕ ਵਿੱਚ ਕਾਲੇ ਕੋਟ ਪਾ ਕੇ ਜ਼ਿੰਦਾਬਾਦ ਕਰਦੇ ਦੇਖੇ ਮੈਂ, ਇਦਾਂ ਦੇ ਜਿਹੜੇ ਆ ਆ ਆ ਗਲੱਚਲ ਜੀ ਆ। ਸੋ I don't care. ਆ ਹੁਣ ਤੁਸੀਂ ਇਹਦਾ ਅਕਾਊਂਟ ਦੇਖ ਲਓ, ਹਮ ਰਾਖਤ ਪਾਤਸ਼ਾਹੀ ਦਾਵਾ। ਬਹੁਤਿਆਂ ਨੇ ਤਾਂ ਬਸ ਆ ਪੰਜਾਬੀ ਦੀਆਂ ਤਿੰਨ ਲਾਈਨਾਂ ਅੱਖਰ ਪੜ੍ਹ ਲੈਣੇ, ਬਸ ਜੀ ਇਹੀ ਹੈ ਜੀ, ਇਹੀ ਸਿੱਖ ਹੈ ਜੀ ਜਿਹਨੇ ਇਹ ਕਹਿ ਦਿੱਤਾ ਹਮ ਰਾਖਤ ਪਾਤਸ਼ਾਹੀ ਦਾਵਾ। ਕਿਹੜਾ ਪਾਤਸ਼ਾਹੀ ਦਾਵਾ ਓਏ? ਆ ਦੇਖ ਲਓ ਅੱਗੇ, ਅੱਗੇ ਦੇਖ ਲਓ। ਇਹ ਵੀ ਭਾਈ ਕੰਡੈਮ ਕਰਦੇ ਆ ਭਾਈ ਗੁਰਪਤਵੰਤ ਸਿੰਘ ਪੰਨੂ ਦੇ ਉਸ ਗੱਲਬਾਤ ਨੂੰ ਜਿਹੜੀ ਕਿ ਹਿੰਦੁਸਤਾਨ ਦੇ ਖਿਲਾਫ ਆ। ਆ ਦੇਖ ਲਓ ਤੁਸੀਂ, ਹਿੰਦੁਸਤਾਨ ਦੇ ਖਿਲਾਫ ਜਿਹੜੀ ਗੱਲਬਾਤ ਆ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਇਹ ਹਮ ਰਾਖਤ ਪਾਤਸ਼ਾਹੀ ਦਾਵਾ ਵਾਲਾ ਜਿਹੜਾ ਆ ਆ ਜਿਹੜਾ ਟੋਲਾ ਤੁਰਿਆ ਫਿਰਦਾ ਸਾਲਾ ਨਕਲੀ ਜਿਹਾ ਟੋਲਾ, ਇਹ ਲੱਭੋ ਇਦਾਂ ਦਾ ਟੋਲਾ ਜਿਹੜਾ ਵੀ ਹਰ ਜਗ੍ਹਾ ਇਹ ਗੱਲ ਫਸਾ ਦਿੰਦਾ, ਹਮ ਰਾਖਤ ਪਾਤਸ਼ਾਹੀ ਦਾਵਾ। ਬਿਨਾਂ ਵਜ੍ਹਾ ਹੀ ਕੋਈ ਮੀਨਿੰਗ ਹੁੰਦਾ ਹੈ, ਕੋਈ ਗੱਲ ਹੁੰਦੀ ਹੈ, ਉਹਦੀ ਰਿਸਪੈਕਟ ਹੁੰਦੀ ਹੈ। ਤੁਸੀਂ ਸਾਲੇ ਰਿਸਪੈਕਟ ਹੀ ਖਤਮ ਕਰਨ ਤੇ ਲੱਗੇ ਹੋਏ। ਇਹ ਸਮਝਣ ਦੀ ਕੋਸ਼ਿਸ਼ ਕਰੋ। ਜਿਹੜਾ ਕੋਈ ਇਹੋ ਜਿਹਾ ਦਿਸਦਾ ਨਾ ਤੁਹਾਨੂੰ ਪਖੰਡੀ ਜਾਂ ਐਵੇਂ ਹਰ ਜਗ੍ਹਾ ਹਮ ਰਾਖਤ ਪਾਤਸ਼ਾਹੀ ਦਾਵਾ, ਕੋਈ ਜੈਕਟ ਤੇ ਲਿਖ ਕੇ ਤੁਰਿਆ ਫਿਰਦਾ, ਕੋਈ ਆਪਣੇ ਪ੍ਰੋਫਾਈਲ ਤੇ ਲਾਈਫ, ਇਹਨਾਂ ਨੂੰ ਲੱਭੋ ਸਾਲੇ ਨੂੰ ਕੌਣ ਇਦਾਂ ਦੇ ਆ। ਹਿੰਦੁਸਤਾਨ ਦਾ ਦੱਲਾ ਸਾਲਾ ਇਹ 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 ਦੱਸੂਗਾ ਕਿ ਸਿੱਖ ਕੌਮ ਨੇ ਹਿੰਦੁਸਤਾਨ ਦੇ ਹੱਕ 'ਚ ਖੜਨਾ। ਯਾਰ ਉਹ ਸਾਡੀ ਕਾਤਲ ਹੈ, ਸਾਡੇ ਤੇ ਟੈਂਕ ਚਾੜ੍ਹੇ ਆ, ਸਾਡਾ ਤਿੰਨ ਲੱਖ ਬੰਦਾ ਮਾਰਿਆ, ਤੁਸੀਂ ਦੇਖੋ ਸਹੀ, ਖਾਲੜਾ ਸਾਹਿਬ ਵਰਗੇ ਖਤਮ ਕਰ ਦਿੱਤੇ, ਸਾਡੀ ਵਿਧਵਾ ਕਲੋਨੀ ਬਣਾ ਦਿੱਤੀ, ਤੇ ਇਹ ਹਮ ਰਾਖਤ ਪਾਤਸ਼ਾਹੀ ਦਾਵਾ, ਇਹ ਉਸ ਹਿੰਦੁਸਤਾਨ ਕਾਤਲ ਸਿਸਟਮ ਦੇ ਇਹ ਇਹ ਮਾਮੇ ਬਣੇ ਹੋਏ ਆ। ਲੱਭੋ ਇਹਨਾਂ ਨੂੰ ਕੌਣ ਹੈ, ਇਹ ਤੁਹਾਨੂੰ ਕੰਮ ਕਰਨਾ ਪੈਣਾ। ਇਹਨਾਂ ਦੀ ਰੇਲ ਬਣਾਓ ਸਾਰਿਆਂ ਦੀ, ਇਹਨਾਂ ਦੀ ਫੋਟੋ ਫਾਟੋ ਚੱਕ ਕੇ। ਆਹ ਦੇਖ ਲਓ, ਇਹਨਾਂ ਨੂੰ ਨਹੀਂ ਚੰਗਾ ਲੱਗਦਾ ਵੀ ਤੁਸੀਂ ਹਿੰਦੁਸਤਾਨ ਦੇ ਖਿਲਾਫ ਖੜੋ। ਸੋ ਸਮਝਣ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ। ਮੇਰਾ ਕੰਮ ਹੈ ਸਮਝਾਉਣਾ, ਖਬਰਾਂ ਖਬਰਾਂ ਨਹੀਂ। ਖਬਰਾਂ ਇੱਥੇ ਮੈਂ ਚਾਰ ਸੌ ਖਬਰ ਪੜ੍ਹ ਕੇ ਹੋ ਜਾਊਂਗਾ, ਵੀਹ ਮਿੰਟਾਂ 'ਚ ਟਾਈ ਲਾ ਕੇ ਆਊਂਗਾ, ਟਿਕ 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 ਟਿਕ, ਜਿਵੇਂ ਤੋਤਾ ਬੋਲਦਾ ਹੁੰਦਾ। ਤੇ ਤੋਤਾ ਪਤਾ ਹੀ ਨਹੀਂ ਕਿੱਥੇ ਬੋਲਿਆ, ਤੋਤੇ ਨੇ ਕੀ ਬੋਲਿਆ, ਤੋਤੇ ਨੇ ਚੂਰੀ ਖਾਧੀ ਕਿ ਨਹੀਂ ਖਾਧੀ। ਪੀਪਲ ਡਜ਼ਨਟ ਨੋ ਕਿੱਥੇ ਹੈ ਤੋਤਾ। ਉਹ ਕਹਿੰਦੇ ਤੋਤਾ ਉੱਡ ਗਿਆ ਜੀ, ਅੱਠ ਨੌ ਮਹੀਨੇ ਹੋ ਗਏ, ਤੋਤਾ ਉਡਾਰੀ ਮਾਰ ਗਿਆ, ਹਮੇਂ ਨਹੀਂ ਮਾਲੂਮ ਤੋਤਾ ਕਹਾਂ ਹੈ।
ਤੋਤੇ ਦੀ ਤਰ੍ਹਾਂ ਇੱਥੇ ਮੈਂ ਵੀ ਨਿਊਜ਼ ਪੜ੍ਹ ਸਕਦਾ, ਪਰ ਮੈਂ ਨਿਊਜ਼ ਪੜ੍ਹਨ ਵਾਸਤੇ ਨਹੀਂ ਇੱਥੇ ਬੈਠਾ ਤੋਤੇ ਦੀ ਤਰ੍ਹਾਂ। ਮੈਂ ਰੋਜ਼ ਦੇ ਸੱਤ ਅੱਠ ਘੰਟੇ ਇੱਥੇ ਲਾਉਣਾ ਤੁਹਾਨੂੰ ਸਮਝਾਉਣ ਦੇ ਲਈ, ਹਰ ਗੱਲ 'ਚੋਂ ਤੁਹਾਨੂੰ ਸਮਝਾਉਣਾ ਤਾਂ ਕਿ ਤੁਹਾਨੂੰ ਪਤਾ ਹੋਵੇ, ਤੁਹਾਨੂੰ ਦੱਸਣ ਦੀ ਲੋੜ ਨਾ ਪਵੇ। ਤੁਸੀਂ ਐਵੇਂ ਹੀ ਨਾ ਹਮ ਰਾਖਤ ਪਾਤਸ਼ਾਹੀ ਦਾਵਾ ਉਹਦੇ ਮਗਰ ਭੱਜ ਲਓ ਵੀ ਪਤਾ ਨਹੀਂ ਇਹ ਬਹੁਤ ਵੱਡਾ ਸਿੱਖ ਆ। ਜਿੱਥੇ ਇਹ ਗੱਲ ਹੋਵੇ, ਜਿੱਥੇ ਕੋਈ ਗੱਲ ਕਰੇ, ਤੁਸੀਂ ਉੱਥੇ ਕੰਨ ਖੜੇ ਕਰ ਲਓ ਵੀ ਅਸੀਂ ਦੇਖਣਾ ਕਿਤੇ ਸਾਲਾ ਹਿੰਦੁਸਤਾਨੀ ਤਾਂ ਨਹੀਂ ਦੱਲਾ ਹੈ। ਹੁਣ ਇੱਥੇ ਤਾਂ ਕੋਈ ਦੱਸਣ ਪੁੱਛਣ ਵਾਲੀਆਂ ਖਬਰਾਂ ਨਹੀਂ ਰਹਿ ਗਈਆਂ। ਜਿੱਡੀ ਮਰਜ਼ੀ ਵੱਡੀ ਦਾੜੀ ਆ, ਜਿੱਡਾ ਮਰਜ਼ੀ ਵੱਡਾ ਇੱਕ ਇਹ ਵਕੀਲ ਆ, ਹੁਣ ਇਹ ਗੁਰਸਿੱਖ ਵਕੀਲ ਆ ਤੁਹਾਡੇ ਮੁਤਾਬਕ ਤਾਂ, ਤੇ ਇਹਨੇ ਆ ਵੀ ਲਿਖਿਆ ਵੀ ਹਮ ਰਾਖਤ ਪਾਤਸ਼ਾਹੀ ਦਾਵਾ। ਇੱਕ ਵਕੀਲ ਆ ਹੈ ਗੁਰਪਤਵੰਤ ਸਿੰਘ ਪੰਨੂ, ਇਹ ਵਕੀਲ ਹਿੰਦੁਸਤਾਨ ਦੇ ਖਿਲਾਫ ਖੜਾ ਹੈ ਤੇ ਆ ਹਮ ਰਾਖਤ ਪਾਤਸ਼ਾਹੀ ਦਾਵਾ ਜਿਹਨੇ ਲਿਖਿਆ ਪਖੰਡੀ ਨੇ, ਇਹ ਹਿੰਦੁਸਤਾਨ ਦੇ ਹੱਕ 'ਚ ਖੜਾ ਵਕੀਲ ਇਹ ਵੀ ਹੈ। ਇਹ ਤੁਹਾਡੀ ਕੌਮ ਦੇ ਕਾਤਲ ਦੇ ਹੱਕ 'ਚ ਖੜਾ ਤੇ ਉਹ ਤੁਹਾਡੀ ਕੌਮ ਦੇ ਕਾਤਲ ਦੇ ਵਿਰੋਧ 'ਚ ਖੜਾ। ਇਹ ਗੱਲਾਂ ਤੁਹਾਨੂੰ ਸਿੱਖਣੀਆਂ ਪੈਣਗੀਆਂ, ਦੇਖਣੀਆਂ ਪੈਣਗੀਆਂ। ਤੇ ਬਾਕੀ ਇਹਨਾਂ ਦੇ ਇਹ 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 ਹੈ ਕੌਣ ਆ ਸਾਲੇ, ਇਹ ਕਿਹੜੇ ਲੋਕ ਆ ਜਿਹੜੇ ਹਿੰਦੁਸਤਾਨ ਦੇ ਹੱਕ 'ਚ ਔਰ ਪਾਕਿਸਤਾਨ ਦੇ ਖਿਲਾਫ ਔਰ ਪੰਨੂ ਸਾਹਿਬ ਦੇ ਖਿਲਾਫ ਵਾਲੇ ਆ? ਸੋ ਇਹ ਟੋਲੇ ਨੂੰ ਲੱਭਣਾ ਪੈਣਾ। ਬਾਕੀ ਹਿੰਦੁਸਤਾਨੀ ਤਾਂ ਸਾਨੂੰ ਪਤਾ ਲੱਗਣਾ, ਅਸੀਂ ਬਹੁਤ ਅਸੀਂ ਰੌਲਾ ਪਾ ਲਿਆ, ਸੁਨੀਤਾ, ਪਨੀਤਾ, ਕਲੀਤਾ, ਛੜੀਤਾ, ਸ਼ਰਮਾ, ਫਲਾਮਾ, ਬਰਮਾ, ਆ ਜਿਹੜੇ ਸਾਲੇ, ਇਹਨਾਂ ਬਾਰੇ ਕੌਣ ਦੱਸੂਗਾ? ਹੈਂ, ਇਹ ਫੌਜਾਂ ਜਿਹੜੀਆਂ ਯਾਰ ਸਾਨੂੰ ਹਜੇ ਤੱਕ ਨਹੀਂ ਇਹਨਾਂ ਫੌਜਾਂ ਦਾ ਸਾਲੀਆਂ ਦਾ ਪਤਾ ਲੱਗਾ, ਇਹ ਹਿੰਦੁਸਤਾਨ ਦੇ ਦੱਲੇ ਆ। ਇਹਦੇ ਬਾਰੇ ਯੂ ਐਸ ਐਮ I ਵਾਲੇ ਤੁਸੀਂ ਦੱਸੋ, ਫਿਰ ਲੋਕ ਤੁਹਾਨੂੰ ਗਾਲਾਂ ਕੱਢਣਗੇ, ਕੱਢ ਲੈਣਗੇ ਅੱਗਿਓਂ। ਅਸੀਂ ਕਿਹੜਾ ਪੰਡਤਾਂ ਦੇ ਜਵਾਕ ਹਾਂ, ਸਾਨੂੰ ਵੀ ਕੱਢਣੀਆਂ ਆਉਂਦੀਆਂ। ਚਾਰ ਸੌ ਗਾਲ ਕੱਢ ਕੇ ਸਾਨੂੰ ਬਲੌਕ ਕਰਕੇ ਤੋਰਾਂਗੇ ਅਸੀਂ। ਇੱਥੇ ਬਥੇਰੇ ਇੱਥੇ ਤੁਰੇ ਫਿਰਦੇ ਆ। ਔਰ ਮੈਂ ਗਰੰਟੀ ਕਰਦਾ, ਇਹ ਭੇਡਾਂ ਬੱਕਰੀਆਂ ਜਿਹੜੀਆਂ ਤੁਹਾਡੇ ਖਿਲਾਫ ਲਿਖਦੀਆਂ, ਮੇਰੇ ਖਿਲਾਫ ਲਿਖਦੀਆਂ, ਸਭ ਸਾਲੀਆਂ ਲਾਈਵ ਸ਼ੋਅ ਸੁਣਦੀਆਂ ਇੱਥੇ, ਸਭ ਲਾਈਵ ਸ਼ੋਅ ਸੁਣਦੀਆਂ। ਇਹਨਾਂ ਸਾਲਿਆਂ ਨੂੰ ਪਰੇਸ਼ਾਨੀ ਹੋਈ ਹੁੰਦੀ ਆ ਵੀ ਅਸੀਂ ਲਾਈਵ ਸ਼ੋਅ ਤੇ ਸੁਣਨਾ ਅੱਜ ਕਹਿੰਦਾ ਕੀ ਹੈ। ਸਾਰੀ ਰਾਤ ਨਹੀਂ ਸਾਲੇ ਸੁਣਦੇ, ਸਾਰੀ ਰਾਤ। ਅਸੀਂ ਬਾਈ ਲਾਈਵ ਸ਼ੋਅ ਕਰਨ ਤੋਂ ਬਾਅਦ ਨਜ਼ਾਰੇ ਨਾਲ ਘਰਾੜੇ ਮਾਰਦੇ ਹਾਂ, ਆਰਾਮ ਨਾਲ ਸੌਂਦੇ ਹਾਂ, ਸੰਤੁਸ਼ਟੀ ਆ ਸਾਡੀ। ਸਾਡੀ ਕੌਮ ਨੂੰ ਅਸੀਂ ਕੋਈ ਦੱਸ ਕੇ ਗਏ ਹਾਂ, ਲੱਖਾਂ ਦੀ ਗਿਣਤੀ 'ਚ ਕੌਮ ਸਾਡੇ ਨਾਲ ਜੁੜਦੀ ਆ, ਸੁਣਦੀ ਆ, ਇਹੀ ਸਾਡੀ ਜਿੱਤ ਹੈ। We don't care. ਸਾਲੇ ਹਮ ਰਾਖਤ ਪਾਤਸ਼ਾਹੀ ਦਾਵਾ ਪਖੰਡੀ ਲੋਕ, ਸਾਲੇ ਦੱਲੇ ਕਿਸਮ ਦੇ ਲੋਕ। ਅੱਜ ਉਹ ਆ ਪਾਤਸ਼ਾਹੀ ਦਾਵਾ ਵਾਲਾ ਆ ਕੰਜਰ ਵੱਡਾ ਸਿੱਖ ਆ ਆ ਆ ਚੱਕਰਵਰਤੀ ਤਾਂ ਨਹੀਂ ਹੈ, ਥੋੜਾ ਅੱਧਾ ਚੱਕਰਵਰਤੀ ਸਾਲਾ ਆ ਫੌਜੀ ਜਿਹੜਾ ਕਿ ਬੈਠਾ, ਇਹੀ ਕੁਛ ਸਾਲੇ ਉਹ ਸੁਨੀਤਾ ਕਹੀ ਜਾਂਦੀ ਹੈ। ਆ ਸੁਣ ਲਓ, ਫਰਕ ਕੀ ਰਹਿ ਗਿਆ? ਤੇ ਤੁਸੀਂ ਤੁਸੀਂ ਦੇਖਣਾ ਕਿ ਭਾਈ ਤੁਸੀਂ ਸਿੱਖ ਫਾਰ ਜਸਟਿਸ ਦੇ ਨਾਲ ਹੈ ਕਿ ਜਾਂ ਉਹਦੇ ਵਿਰੋਧੀਆਂ ਦੇ ਨਾਲ ਹੈ। ਵਿਰੋਧੀ ਬਹੁਤ ਹੈ, ਪਰ ਕੱਲਾ ਕੱਲਾ ਨੰਗਾ ਕਰੂੰਗਾ ਤੁਹਾਡੇ ਸਾਹਮਣੇ ਲਿਆ ਕੇ ਮੈਂ ਇੱਥੇ। ਸੁਨੀਤਾ ਕੀ ਕਹਿੰਦੀ ਹੈ, ਲਿਆਓ ਜੀ।